ਖਬਰ ਹਰਿਆਣਾ ਦੇ ਸ਼ਾਹਬਾਦ ਤੋਂ ਹੈ, ਜਿੱਥੇ ਬਦਮਾਸ਼ਾਂ ਦੇ ਵੱਲੋਂ ਇੱਕ ਹੋਟਲ ਦੇ ਉੱਤੇ ਗੋਲੀਬਾਰੀ ਕੀਤੀ ਗਈ ਹੈ। ਸ਼ਾਹਬਾਦ ਦੇ ਵਿੱਚ ਨੈਸ਼ਨਲ ਹਾਈਵੇ ਚੁਤਾਲੀ ਤੇ ਸਥਿਤ ਅਮਨ ਹੋਟਲ ਤੇ ਬਦਮਾਸ਼ਾਂ ਵੱਲੋਂ ਗੋਲੀਬਾਰੀ ਕੀਤੀ ਗਈ ਹੈ। ਅੱਜ ਸਵੇਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਨੈਸ਼ਨਲ ਹਾਈਵੇ ਚੁਤਾਲੀ ਉੱਤੇ ਸਥਿਤ ਅਮਨ ਹੋਟਲ ਦੇ ਉੱਤੇ ਗੋਲੀਬਾਰੀ ਕੀਤੀ ਗਈ ਹੈ। ਦੋ ਬਦਮਾਸ਼ਾਂ ਨੇ ਦੱਸਿਆ ਜਾ ਰਿਹਾ ਹੈ ਕਿ ਇਸ ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਬਦਮਾਸ਼ਾਂ ਨੇ ਪਾਰਕਿੰਗ ਦੇ ਵਿੱਚ ਖੜੀਆਂ ਕਾਰਾਂ ਤੇ ਅਮਨ ਹੋਟਲ ਦੇ ਸ਼ੀਸ਼ਿਆਂ ਦੇ ਉੱਤੇ ਗੋਲੀਬਾਰੀ ਕੀਤੀ ਹੈ। ਕਾਰਾਂ ਦੇ ਉੱਤੇ ਗੋਲੀਆਂ ਵਰਾਈਆਂ ਗਈਆਂ ਨੇ ਤੇ ਨਾਲ ਦੀ ਨਾਲ ਹੋਲ- ਹੋਟਲ ਦੇ ਸ਼ੀਸ਼ਿਆਂ ਦੇ ਉੱਤੇ ਵੀ ਗੋਲੀਆਂ ਵਰਾਈਆਂ ਗਈਆਂ ਨੇ। ਅ, ਖੁਸ਼ਕਿਸਮਤੀ ਦੇ ਨਾਲ ਇਸ ਗੋਲੀਬਾਰੀ ਦੀ ਘਟਨਾ ਦੇ ਵਿੱਚ ਕਿਸੇ ਦੀ ਵੀ ਜ਼ਖਮੀ ਹੋਣ ਦੀ ਖਬਰ ਨਹੀਂ ਹੈ। ਸੂਚਨਾ ਮਿਲਣ ਤੇ ਹੀ ਅ, ਜਿਹੜੇ ਡੀਐਸਪੀ ਰਾਮ ਕੁਮਾਰ ਨੇ, ਉਹ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਰਾਜਕੁਮਾਰ ਰਾਮ ਕੁਮਾਰ ਨੇ ਦੱਸਿਆ ਕਿ ਗੋਲੀਬਾਰੀ ਦੇ ਵਿੱਚ ਅ, ਜਿਹੜੇ ਬਦਮਾਸ਼ ਨੇ ਉਹ ਹੋ- ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ। ਹੋਟਲ ਤੇ ਗੋਲੀਬਾਰੀ ਕੀਤੀ ਗਈ ਹੈ, ਸ਼ੀਸ਼ਿਆਂ ਤੇ ਗੋਲੀਬਾਰੀ ਕੀਤੀ ਗਈ ਹੈ ਤੇ ਪਾਰਕਿੰਗ ਦੇ ਵਿੱਚ ਖੜੀਆਂ ਕਾਰਾਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਹੈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਬਦਮਾਸ਼ ਕੌਣ ਸਨ, ਅ, ਕੀ ਕਿਸੇ ਨਿੱਜੀ ਰੰਜਿਸ਼ ਦੀ ਵਜ੍ਹਾ ਦੇ ਨਾਲ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਜਾਂ ਫਿਰ ਲੁੱਟਪਾਟ ਦੀ ਘਟਨਾ ਨੂੰ ਅੰਜਾਮ ਦੇਣ ਦੇ ਲਈ ਬਦਮਾਸ਼ਾਂ ਦੇ ਵੱਲੋਂ ਪਿਸਤੌਲ ਜਿਹੜੇ ਨੇ, ਅ, ਹਥਿਆਰ ਨੇ, ਉਹਨਾਂ ਦਾ ਸਹਾਰਾ ਲਿਆ ਗਿਆ ਹੈ। ਹਾਲੇ ਇਸ ਬਾਰੇ ਪੂਰੀ ਜਾਣਕਾਰੀ ਨਹੀਂ ਹੈ ਕਿ ਕਿਸੇ ਨੂੰ ਮਾਰ ਮੁਕਾਉਣ ਦੇ ਲਈ ਇਹ ਕਾਰਵਾਈ ਕੀਤੀ ਗਈ ਹੈ ਜਾਂ ਫਿਰ ਮਹਿਜ ਇਹ ਲੁੱਟਪਾਟ ਦੀ ਘਟਨਾ ਨੂੰ ਅੰਜਾਮ ਦੇਣ ਦੇ ਲਈ ਬਦਮਾਸ਼ਾਂ ਵੱਲੋਂ ਅਜਿਹਾ ਕੀਤਾ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
सवेरे पाँच बजे की बात है, तो दो नकाबपोश बंदे थे जो मोटरसाइकिल पे आए, जिन्होंने यहाँ पे आके बीस एक राउंड फायर किए हैं, जिसमें कुछ कारों के शीशे टूटे हैं, कुछ होटल के शीशे टूटे हैं। दहशत फैलाना उनका मकसद था। हमारी इसमें सात आठ टीमें लगी हुई हैं, जल्दी पकड़ेंगे।
तो सर, कोई पर्ची भी फेंकी पता लगा?
उसके बारे में जांच कर रहे हैं, ऐसा कोई बताएंगे होटल वाले, उस पहलू पे भी जांच करेंगे।
सर, कितने लोग थे जी?
दो आदमी।
सीसीटीवी फुटेज मिली है सर कोई?
सीसीटीवी फुटेज अभी खंगाल रहे हैं हम, जैसे मिलेगी कोई हम आपको प्रोवाइड करवाएंगे।
किस चीज़ पे आए थे?
मोटरसाइकिल थी।
तो किसी तरह की फिरौती या कुछ भी?
फिरौती का अभी तक हमारे पास इस प्रकार का कोई होटल वालों ने बताया नहीं कि कोई डिमांड करी हो।
इससे पहले कोई धमकी मिली हो?
इससे पहले भी कोई ऐसी धमकी का हमारे पास आया नहीं।
सर, कितनी टीमें लगे?
सही, इसमें हमारी आठ टीमें लगी हुई हैं, सी आई ए की भी हैं, आजू बाजू के जो और हैं सब लगे हुए हैं।